Punjabi Kahaniyan ਚੈਨਲ ਤੇ ਤੁਹਾਡਾ ਸਾਰਿਆਂ ਦਾ ਸਵਾਗਤ ਹੈ। ਉਮੀਦ ਕਰਦੀ ਹਾਂ ਤੁਹਾਨੂੰ ਅੱਜ ਦੀ ਕਹਾਣੀ ਪਸੰਦ ਆਵੇਗੀ। ਨੀਰਜ ਗੁੱਸੇ ਨਾਲ ਭਰਿਆ ਆਪਣੇ ਪਾਪਾ ਦੇ ਕਮਰੇ ਵਿੱਚ ਆਇਆ ਅਤੇ ਕਹਿਣ ਲੱਗਾ, ਪਾਪਾ, ਇਹ ਕਿਹੋ ਜਿਹੀ ਕੁੜੀ ਨਾਲ ਤੁਸੀਂ ਮੇਰਾ ਵਿਆਹ ਤੈਅ ਕੀਤਾ ਹੈ? ਇੰਨਾ ਕਹਿ ਕੇ ਉਸਨੇ ਕੁੜੀ ਦੀ ਫੋਟੋ ਟੇਬਲ ਉੱਤੇ ਵਗਾ ਕੇ ਮਾਰੀ। ਕੁਝ ਸਮੇਂ ਲਈ ਨੀਰਜ ਦੇ ਪਾਪਾ ਦੇਖਦੇ ਹੀ ਰਹਿ ਗਏ ਤੇ ਫਿਰ ਗੁੱਸੇ ਵਿੱਚ ਬੋਲੇ, ਨੀਰਜ, ਆਪ ਤਾਂ ਤੂੰ ਕੋਈ ਕੰਮ ਠੀਕ ਢੰਗ ਨਾਲ ਨਹੀਂ ਕਰਦਾ। ਬਹੂ ਮੈਂ ਇਹੋ ਜਿਹੀ ਲੱਭ ਕੇ ਲਿਆ ਰਿਹਾ ਹਾਂ ਜੋ ਸਰਕਾਰੀ ਨੌਕਰੀ ਕਰੇਗੀ। ਇਸ ਦੇ ਵਿੱਚ ਵੀ ਹੁਣ ਤੈਨੂੰ ਕੋਈ ਦਿੱਕਤ ਹੈ? ਨੀਰਜ ਬੋਲਿਆ, ਇਸ ਦਾ ਰੰਗ ਤਾਂ ਕੋਲੇ ਵਰਗਾ ਕਾਲਾ ਹੈ। ਕੀ ਮੈਂ ਇਹੋ ਜਿਹੀ ਲੜਕੀ ਨੂੰ ਆਪਣੀ ਪਤਨੀ ਬਣਾਵਾਂਗਾ ਅਤੇ ਇਸ ਨਾਲ ਪਿਆਰ ਕਰਾਂਗਾ? ਇਹ ਤੁਸੀਂ ਸੋਚ ਵੀ ਕਿਵੇਂ ਲਿਆ? ਨੀਰਜ ਦੇ ਪਾਪਾ ਅੱਗ ਬਬੂਲਾ ਹੋ ਕੇ ਬੋਲੇ, ਨਾਲਾਇਕ, ਮੇਰੇ ਸਾਹਮਣੇ ਤੇਰੇ ਮੂੰਹ ਖੋਲ੍ਹਣ ਦੀ ਹਿੰਮਤ ਕਿਵੇਂ ਹੋਈ? ਆਪਣੀ ਮਾਂ ਦੀ ਤਸਵੀਰ ਦੇਖੀ ਹੈ ਤੂੰ? ਉਹ ਆਪਣੇ ਨਾਲ ਕਿੰਨਾ ਸਾਰਾ ਦਹੇਜ ਲੈ ਕੇ ਆਈ ਸੀ। ਮੈਂ ਤਾਂ ਦਹੇਜ ਕਰਕੇ ਉਸ ਦੀ ਬਦਸੂਰਤੀ ਨੂੰ ਵੀ ਨਜ਼ਰਅੰਦਾਜ਼ ਕਰ ਦਿੱਤਾ ਸੀ। ਕੋਈ ਢੰਗ ਦੀ ਨੌਕਰੀ ਤੈਨੂੰ ਮਿਲਦੀ ਨਹੀਂ ਹੈ। ਪੜ੍ਹਾਈ ਲਿਖਾਈ ਵਿੱਚ ਵੀ ਤੂੰ ਹਮੇਸ਼ਾ ਹੀ ਪਿੱਛੇ ਰਿਹਾ ਹੈ। ਹੁਣ ਮੈਂ ਤੇਰੇ ਲਈ ਇਹੋ ਜਿਹੀ ਬਹੂ ਲੈ ਕੇ ਆਵਾਂਗਾ ਜੋ ਬੜਾ ਚੰਗਾ ਕਮਾਵੇ ਤੇ ਸਾਡੀ ਤਿਜੋਰੀ ਭਰੇ। ਸਮਾਜ ਵਿੱਚ ਸਾਡਾ ਰੁਤਬਾ ਉੱਚਾ ਰਹੇਗਾ ਕਿ ਸਾਡੇ ਘਰ ਦੀ ਬਹੂ ਸਰਕਾਰੀ ਨੌਕਰੀ ਕਰਦੀ ਹੈ। ਮੇਰੀ ਪੈਨਸ਼ਨ ਦੇ ਸਹਾਰੇ ਨਾਲ ਹੁਣ ਘਰ ਦਾ ਖਰਚ ਨਹੀਂ ਚੱਲਣਾ। ਅੱਗੇ ਸਾਡੇ ਖਰਚ ਹੋਰ ਵੀ ਜ਼ਿਆਦਾ ਵਧਣ ਵਾਲੇ ਨੇ। ਇਹ ਸਾਰਾ ਕੁਝ ਸੁਣ ਕੇ ਨੀਰਜ ਚੁੱਪ ਹੋ ਗਿਆ ਤੇ ਇੱਕਦਮ ਖਾਮੋਸ਼ੀ ਨਾਲ ਆਪਣੇ ਪਿਤਾ ਦੀਆਂ ਗੱਲਾਂ ਬਾਰੇ ਸੋਚਣ ਲੱਗਾ। ਹੌਲੀ-ਹੌਲੀ ਉਸਨੂੰ ਸਮਝ ਆ ਗਈ ਕਿ ਜੇਕਰ ਸਰਕਾਰੀ ਨੌਕਰੀ ਵਾਲੀ ਪਤਨੀ ਮਿਲੇਗੀ ਤਾਂ ਉਸਨੂੰ ਵੀ ਕਮਾਉਣ ਦੀ ਕੋਈ ਲੋੜ ਨਹੀਂ ਪਵੇਗੀ। ਇਸ ਲਈ ਉਸਨੇ ਰਿਸ਼ਤੇ ਲਈ ਹਾਂ ਕਰ ਦਿੱਤੀ। ਵਿਆਹ ਤੋਂ ਬਾਅਦ ਉਸਨੇ ਆਪਣੀ ਪਤਨੀ ਕਿਰਨ ਨਾਲ ਬਹੁਤ ਜ਼ਿਆਦਾ ਪਿਆਰ ਭਰਿਆ ਵਿਵਹਾਰ ਕੀਤਾ ਤਾਂ ਕਿਰਨ ਨੂੰ ਵੀ ਲੱਗਣ ਲੱਗਾ ਕਿ ਉਸਦਾ ਪਤੀ ਬਹੁਤ ਚੰਗਾ ਹੈ। ਉਸਨੂੰ ਉਸਦੇ ਰੰਗ ਰੂਪ ਨਾਲ ਕੋਈ ਨਫ਼ਰਤ ਨਹੀਂ ਹੈ। ਪਰ ਉਸਨੂੰ ਇਹ ਨਹੀਂ ਪਤਾ ਸੀ ਕਿ ਉਸਦਾ ਸਹੁਰਾ ਤੇ ਉਸਦਾ ਪਤੀ ਕਿੰਨੇ ਲਾਲਚੀ ਹਨ, ਜੋ ਉਸਦੇ ਗੁਣਾਂ ਦੀ ਨਹੀਂ ਬਲਕਿ ਉਸਦੇ ਰੁਪਇਆਂ ਨਾਲ ਪਿਆਰ ਕਰ ਰਹੇ ਹਨ। ਵਿਆਹ ਦੇ ਕੁਝ ਮਹੀਨਿਆਂ ਬਾਅਦ ਨੀਰਜ ਕਈ ਕਈ ਦਿਨਾਂ ਤੱਕ ਕੰਮ ਦੇ ਬਹਾਨੇ ਘਰ ਤੋਂ ਬਾਹਰ ਰਹਿੰਦਾ। ਇੱਕ ਵਾਰ ਨੀਰਜ ਪੂਰੇ ਇੱਕ ਹਫ਼ਤੇ ਬਾਅਦ ਘਰ ਵਾਪਸ ਆਇਆ ਤਾਂ ਉਸਦੇ ਪਾਪਾ ਨੇ ਉਸਨੂੰ ਕਮਰੇ ਵਿੱਚ ਬੁਲਾਇਆ ਤੇ ਕਹਿਣ ਲੱਗੇ, ਨੀਰਜ, ਤੂੰ ਇਹ ਕੀ ਕਰ ਰਿਹਾ ਹੈ? ਮੈਂ ਕੱਲ੍ਹ ਤੈਨੂੰ ਇੱਕ ਕੁੜੀ ਨਾਲ ਸਿਨੇਮਾ ਘਰ ਵਿੱਚੋਂ ਬਾਹਰ ਨਿਕਲਦੇ ਹੋਏ ਵੇਖਿਆ। ਇਸ 'ਤੇ ਨੀਰਜ ਬੜੀ ਬੇਸ਼ਰਮੀ ਨਾਲ ਹੱਸਦੇ ਹੋਏ ਕਹਿਣ ਲੱਗਾ, ਪਾਪਾ, ਤੁਸੀਂ ਚਿੰਤਾ ਨਾ ਕਰੋ, ਮੈਂ ਆਪਣੀ ਕਮਾਊ ਪਤਨੀ ਦੇ ਨੱਕ ਦੇ ਹੇਠਾਂ ਹੀ ਆਪਣਾ ਚੱਕਰ ਚਲਾਵਾਂਗਾ ਅਤੇ ਉਸਨੂੰ ਪਤਾ ਵੀ ਨਹੀਂ ਚੱਲੇਗਾ। ਮੈਂ ਤੁਹਾਡੇ ਕਹਿਣ 'ਤੇ ਕਾਲੀ ਕਲੂਟੀ ਨਾਲ ਵਿਆਹ ਕੀਤਾ ਹੈ। ਤੁਸੀਂ ਇਸ ਦੀ ਕਮਾਈ ਨਾਲ ਆਪਣੀ ਤਿਜੋਰੀ ਭਰੋ। ਮੈਂ ਆਪਣੀ ਜ਼ਿੰਦਗੀ ਰੰਗੀਨ ਬਣਾਉਣ ਦਾ ਰਸਤਾ ਲੱਭ ਲਿਆ ਹੈ। ਦੇ ਪਿਤਾ ਨੇ ਨੀਰਜ ਨੂੰ ਬਹੁਤ ਸਮਝਾਇਆ, ਪਰ ਨੀਰਜ ਨੇ ਇੱਕ ਨਾ ਸੁਣੀ। ਨੀਰਜ ਇਹ ਖੇਲ 2 ਸਾਲਾਂ ਤੱਕ ਖੇਲਦਾ ਰਿਹਾ ਤੇ ਨਾਲ ਹੀ ਉਹ ਕਿਰਨ ਨਾਲ ਪਿਆਰ ਦਾ ਦਿਖਾਵਾ ਵੀ ਕਰਦਾ ਰਿਹਾ। ਇੱਕ ਚੰਗਾ ਪਤੀ ਤੇ ਚੰਗਾ ਸਹੁਰਾ ਘਰ ਪਾ ਕੇ ਕਿਰਨ ਬਹੁਤ ਖੁਸ਼ ਸੀ ਤੇ ਆਪਣੀ ਸਾਰੀ ਤਨਖਾਹ ਖੁਸ਼ੀ-ਖੁਸ਼ੀ ਆਪਣੇ ਸਹੁਰੇ ਦੇ ਹੱਥ ਵਿੱਚ ਫੜਾ ਦਿੰਦੀ ਸੀ। ਉਸਨੇ ਕਦੇ ਸੋਚਿਆ ਵੀ ਨਹੀਂ ਸੀ ਕਿ ਜਿਸ ਪਰਿਵਾਰ ਨੂੰ ਉਹ ਆਪਣਾ ਕਹਿ ਰਹੀ ਹੈ, ਉਹੀ ਪਰਿਵਾਰ ਉਸਨੂੰ ਧੋਖਾ ਦੇਵੇਗਾ। ਸਭ ਕੁਝ ਠੀਕ ਚੱਲ ਰਿਹਾ ਸੀ ਕਿ ਇੱਕ ਦਿਨ ਕਿਰਨ ਦੀ ਕੰਮ ਵਾਲੀ ਚੰਪਾ ਬਾਈ ਕਹਿਣ ਲੱਗੀ, "ਦੀਦੀ, ਮੇਰੀ ਕੁੜੀ ਦਾ ਵਿਆਹ ਹੋ ਗਿਆ ਹੈ ਤੇ ਮੇਰਾ ਮੁੰਡਾ ਦੂਸਰੇ ਸ਼ਹਿਰ ਵਿੱਚ ਰਹਿੰਦਾ ਹੈ ਤੇ ਉਸਨੂੰ ਉੱਥੇ ਇੱਕ ਨੌਕਰੀ ਮਿਲ ਗਈ ਹੈ। ਮੈਂ ਵੀ ਹੁਣ ਉਸਦੇ ਕੋਲ ਹੀ ਜਾ ਕੇ ਰਹਾਂਗੀ। ਤੁਸੀਂ ਕੋਈ ਦੂਸਰੀ ਕੰਮ ਵਾਲੀ ਲੱਭ ਲਵੋ। ਗੱਲ 'ਤੇ ਕਿਰਨ ਬਹੁਤ ਪਰੇਸ਼ਾਨ ਹੋ ਗਈ, ਕਿਉਂਕਿ ਆਫਿਸ ਦੇ ਨਾਲ-ਨਾਲ ਘਰ ਸੰਭਾਲਣ ਵਿੱਚ ਥੋੜ੍ਹੀ ਜਿਹੀ ਦਿੱਕਤ ਹੁੰਦੀ ਸੀ। ਇਸ ਲਈ ਇੰਨੇ ਸਾਲਾਂ ਤੋਂ ਉਸਨੇ ਕੰਮ ਵਾਲੀ ਲਗਵਾਈ ਹੋਈ ਸੀ। ਫਿਰ ਉਸਨੇ ਆਪਣੀ ਕੰਮ ਵਾਲੀ ਚੰਪਾ ਬਾਈ ਨੂੰ ਕਿਹਾ ਕਿ ਜੇਕਰ ਤੇਰੀ ਜਾਣ ਪਹਿਚਾਣ ਵਿੱਚ ਕੋਈ ਚੰਗੀ ਕੰਮ ਵਾਲੀ ਹੈ ਤਾਂ ਮੇਰੇ ਕੋਲ ਭੇਜ ਦੇਵੀਂ। ਚੰਪਾ ਨੇ ਸੁਣ ਕੇ ਹਾਂ ਕਰ ਦਿੱਤੀ ਤੇ ਕਹਿਣ ਲੱਗੀ, "ਠੀਕ ਹੈ ਦੀਦੀ, ਮੈਂ ਕਜਰੀ ਨਾਲ ਗੱਲ ਕਰਦੀ ਹਾਂ, ਉਹ ਤੁਹਾਡੇ ਸਾਰੇ ਕੰਮ ਸੰਭਾਲ ਲਵੇਗੀ ਤੇ ਉਹ ਕੰਮ ਵੀ ਬਹੁਤ ਚੰਗਾ ਕਰਦੀ ਹੈ, ਉਸਦਾ ਸੁਭਾਅ ਵੀ ਬਹੁਤ ਚੰਗਾ ਹੈ।" ਅਗਲੇ ਦਿਨ ਸ਼ਾਮ ਨੂੰ ਚੰਪਾ ਕਜਰੀ ਨੂੰ ਲੈ ਕੇ ਘਰ ਆ ਗਈ ਤੇ ਸਾਰਾ ਕੰਮ ਸਮਝਾ ਦਿੱਤਾ। ਅਗਲੇ ਦਿਨ ਐਤਵਾਰ ਦੀ ਛੁੱਟੀ ਸੀ। ਕਜਰੀ ਕੰਮ ਤੇ ਆਈ ਅਤੇ ਆਉਂਦੇ ਹੀ ਆਪਣੇ ਕੰਮ ਵਿੱਚ ਜੁਟ ਗਈ। ਕਿਰਨ ਨੇ ਕਜਰੀ ਨੂੰ ਕਿਹਾ, "ਕਜਰੀ, ਪਹਿਲਾਂ ਚਾਹ ਪੀ ਲੈ, ਬਾਕੀ ਕੰਮ ਬਾਅਦ ਵਿੱਚ ਕਰੀਂ।" ਅਤੇ ਨਾਲ ਹੀ ਕਿਰਨ ਨੇ ਚਾਹ ਪੀਣ ਲਈ ਆਪਣੇ ਪਤੀ ਨੂੰ ਆਵਾਜ਼ ਮਾਰੀ ਤਾਂ ਨੀਰਜ ਅੱਖਾਂ ਮਲਦੇ ਹੋਏ ਬਾਹਰ ਬਰਾਂਡੇ ਵਿੱਚ ਆਇਆ ਤੇ ਆਪਣੀ ਪਤਨੀ ਨੂੰ ਕਹਿਣ ਲੱਗਾ, "ਅੱਜ ਤਾਂ ਐਤਵਾਰ ਸੀ, ਤੂੰ ਥੋੜ੍ਹੀ ਦੇਰ ਹੋਰ ਆਰਾਮ ਕਰ ਲੈਂਦੀ।" ਜਿਵੇਂ ਹੀ ਕਜਰੀ ਦੀ ਨਜ਼ਰ ਨੀਰਜ ਉੱਤੇ ਪਈ ਤਾਂ ਉਹ ਹੈਰਾਨ ਰਹਿ ਗਈ ਤੇ ਬੋਲੀ, "ਸਾਹਿਬ ਜੀ, ਤੁਸੀਂ ਇੱਥੇ?" ਨੀਰਜ ਕਜਰੀ ਨੂੰ ਦੇਖ ਕੇ ਹੈਰਾਨ ਰਹਿ ਗਿਆ। ਕਿਰਨ ਨੇ ਕਜਰੀ ਤੋਂ ਪੁੱਛਿਆ, "ਕੀ ਤੂੰ ਮੇਰੇ ਪਤੀ ਨੂੰ ਜਾਣਦੀ ਹੈ?" ਕਜਰੀ ਆਪਣੇ ਮੂੰਹ ਤੇ ਹੱਥ ਰੱਖਦੇ ਹੋਏ ਘਬਰਾਹਟ ਵਿੱਚ ਬੋਲੀ, "ਇਹ ਤੁਸੀਂ ਕੀ ਕਹਿ ਰਹੇ ਹੋ? ਇਹ ਤੁਹਾਡੇ ਪਤੀ ਨੇ?" ਕਿਰਨ ਨੇ ਸਹਿਮਤੀ ਵਿੱਚ ਸਿਰ ਹਿਲਾਇਆ, "ਪਰ ਤੂੰ ਕਿਉਂ ਪੁੱਛ ਰਹੀ ਹੈ?" ਕਜਰੀ ਹੱਕੀ ਬੱਕੀ ਰਹਿ ਗਈ। ਨੀਰਜ ਗੁੱਸੇ ਵਿੱਚ ਕਹਿਣ ਲੱਗਾ ਕਿ ਤੂੰ ਮੇਰੇ ਵੱਲ ਕੀ ਦੇਖ ਰਹੀ ਹੈ? ਚੱਲ ਜਲਦੀ ਨਾਲ ਆਪਣਾ ਕੰਮ ਖਤਮ ਕਰ। ਕਜਰੀ ਇੱਕਦਮ ਖੜ੍ਹੀ ਹੋਈ ਤੇ ਛੇਤੀ ਜਾ ਕੇ ਰਸੋਈ ਵਿੱਚ ਬਰਤਨ ਸਾਫ਼ ਕਰਨ ਲੱਗੀ। ਸਾਰੇ ਚਾਹ ਪੀਣ ਲਈ ਬੈਠ ਗਏ ਤਾਂ ਨੀਰਜ ਮੌਕਾ ਦੇਖ ਕੇ ਰਸੋਈ ਵਿੱਚ ਕਜਰੀ ਕੋਲ ਚਲਾ ਗਿਆ ਤੇ ਕਹਿਣ ਲੱਗਾ, "ਦੇਖ, ਤੂੰ ਆਪਣਾ ਮੂੰਹ ਬੰਦ ਰੱਖੀਂ, ਮੈਂ ਤੇਰਾ ਮੂੰਹ ਪੈਸਿਆਂ ਨਾਲ ਭਰ ਦੇਵਾਂਗਾ, ਮੇਰੀ ਘਰਵਾਲੀ ਨੂੰ ਕੁਛ ਨਾ ਦੱਸੀਂ।" ਕਜਰੀ ਸਿਰ ਝੁਕਾ ਕੇ ਖੜ੍ਹੀ ਰਹੀ ਤਾਂ ਨੀਰਜ ਨੂੰ ਲੱਗਿਆ ਕਿ ਉਸਨੇ ਉਸਦੀ ਗੱਲ ਮੰਨ ਲਈ ਹੈ। ਇਸ ਲਈ ਉਸਨੇ ਕੁਝ ਰੁਪਏ ਜੇਬ ਵਿੱਚੋਂ ਕੱਢੇ ਅਤੇ ਕਜਰੀ ਨੂੰ ਫੜਾ ਦਿੱਤੇ। ਕਜਰੀ ਚੁੱਪਚਾਪ ਖੜ੍ਹੀ ਰਹੀ। ਨੀਰਜ ਨੂੰ ਇਹ ਸਭ ਕਰਦਿਆਂ ਕਿਰਨ ਨੇ ਦੇਖ ਲਿਆ ਸੀ ਤਾਂ ਉਹ ਨੀਰਜ ਦੇ ਜਾਣ ਤੋਂ ਬਾਅਦ ਕਜਰੀ ਕੋਲ ਆਈ ਅਤੇ ਕਜਰੀ ਨੂੰ ਕਹਿਣ ਲੱਗੀ, "ਦੇਖ ਕਜਰੀ, ਚੰਪਾ ਬਹੁਤ ਸਾਲਾਂ ਤੱਕ ਇਸ ਘਰ ਦੀ ਵਫ਼ਾਦਾਰ ਰਹੀ ਹੈ, ਉਹੀ ਤੈਨੂੰ ਇੱਥੇ ਲੈ ਕੇ ਆਈ ਹੈ।
ਕੀ ਕੀ ਗੱਲ ਹੈ, ਤੂੰ ਮੇਰੇ ਪਤੀ ਨੂੰ ਦੇਖ ਕੇ ਚੌਂਕ ਕਿਉਂ ਗਈ ਅਤੇ ਨੀਰਜ ਨੇ ਤੈਨੂੰ ਕਿਸ ਗੱਲ ਦੇ ਪੈਸੇ ਦਿੱਤੇ ਹਨ? ਦੇਖ, ਤੂੰ ਮੈਨੂੰ ਸੱਚ-ਸੱਚ ਦੱਸ ਦੇ, ਇਹ ਮੇਰੀ ਜ਼ਿੰਦਗੀ ਦਾ ਸਵਾਲ ਏ। ਇਹ ਸਭ ਬੋਲਦੇ ਹੋਏ ਕਿਰਨ ਦਾ ਦਿਲ ਘਬਰਾ ਰਿਹਾ ਸੀ। ਕਜਰੀ ਬੋਲੀ, ਦੀਦੀ, ਮੈਂ ਇੱਕ ਔਰਤ ਹਾਂ ਅਤੇ ਤੁਹਾਡੀ ਤਕਲੀਫ ਨੂੰ ਵੀ ਚੰਗੀ ਤਰ੍ਹਾਂ ਸਮਝ ਸਕਦੀ ਹਾਂ। ਜੇਕਰ ਤੁਹਾਨੂੰ ਸੱਚਾਈ ਦਾ ਪਤਾ ਲੱਗੇਗਾ ਤਾਂ ਤੁਹਾਡੇ ਉੱਤੇ ਕੀ ਬੀਤੇਗੀ, ਪਰ ਤੁਹਾਨੂੰ ਸੱਚਾਈ ਬਾਰੇ ਪਤਾ ਹੋਣਾ ਚਾਹੀਦਾ ਹੈ। ਇੰਨਾ ਕਹਿ ਕੇ ਕਜਰੀ ਨੇ ਰਸੋਈ ਦੇ ਬਾਹਰ ਜਾ ਕੇ ਇੱਧਰ-ਉੱਧਰ ਦੇਖਿਆ, ਪਰ ਉਸਨੂੰ ਨੀਰਜ ਕਿਤੇ ਵੀ ਦਿਖਾਈ ਨਾ ਦਿੱਤਾ। ਤਾਂ ਉਸਨੇ ਹੌਲੀ-ਹੌਲੀ ਕਿਰਨ ਨੂੰ ਕਿਹਾ, ਦੀਦੀ, ਮੈਂ ਰਸ਼ਮੀ ਦੀਦੀ ਦੇ ਘਰ ਵੀ ਕੰਮ ਕਰਦੀ ਹਾਂ। ਉੱਥੇ ਮੈਂ ਤੁਹਾਡੇ ਪਤੀ ਨੂੰ ਰਸ਼ਮੀ ਦੀਦੀ ਦੇ ਪਤੀ ਦੇ ਤੌਰ 'ਤੇ ਦੇਖਿਆ ਹੈ। ਇੰਨਾ ਸੁਣਦੇ ਹੀ ਕਿਰਨ ਦੇ ਪੈਰਾਂ ਥੱਲੋਂ ਜ਼ਮੀਨ ਨਿਕਲ ਗਈ। ਉਸਨੇ ਅੱਖਾਂ ਬੰਦ ਕਰਕੇ ਆਪਣੇ ਪਤੀ 'ਤੇ ਭਰੋਸਾ ਕੀਤਾ ਸੀ, ਪਰ ਉਸਦੇ ਪਤੀ ਨੇ ਉਸਦਾ ਭਰੋਸਾ ਤੋੜ ਦਿੱਤਾ। ਉਹ ਇਹ ਸੋਚ ਵੀ ਨਹੀਂ ਸੀ ਸਕਦੀ ਕਿ ਉਸਦਾ ਪਤੀ ਉਸਨੂੰ ਇੰਨਾ ਵੱਡਾ ਧੋਖਾ ਦੇਵੇਗਾ। ਅੱਜ ਉਸਨੂੰ ਸਮਝ ਆ ਰਹੀ ਸੀ ਕਿ ਕਿਉਂ ਕੰਮ ਦੇ ਬਹਾਨੇ ਉਸਦਾ ਘਰਵਾਲਾ ਹਫ਼ਤਾ-ਹਫ਼ਤਾ ਘਰ ਤੋਂ ਬਾਹਰ ਰਹਿੰਦਾ ਹੈ, ਕਿਉਂ ਉਹ ਰਾਤ ਨੂੰ ਘਰ ਦੇਰ ਨਾਲ ਆਉਂਦਾ ਹੈ। ਤਕਲੀਫ ਦੇ ਕਾਰਨ ਉਸਦੀਆਂ ਅੱਖਾਂ ਵਿੱਚ ਹੰਝੂਆਂ ਦਾ ਜਿਵੇਂ ਹੜ੍ਹ ਆ ਗਿਆ ਹੋਵੇ। ਕਜਰੀ ਨੇ ਉਸਨੂੰ ਜਲਦੀ ਨਾਲ ਇੱਕ ਗਲਾਸ ਪਾਣੀ ਦਾ ਦਿੰਦੇ ਹੋਏ ਕਿਹਾ, ਦੀਦੀ, ਸੰਭਾਲੋ ਆਪਣੇ ਆਪ ਨੂੰ। ਕਿਰਨ ਨੇ ਆਪਣੀਆਂ ਅੱਖਾਂ ਸਾਫ਼ ਕੀਤੀਆਂ ਅਤੇ ਕਜਰੀ ਦਾ ਧੰਨਵਾਦ ਕੀਤਾ। ਉਸ ਤੋਂ ਬਾਅਦ ਉਸਨੇ ਆਪਣੇ ਪਤੀ 'ਤੇ ਨਜ਼ਰ ਰੱਖਣਾ ਸ਼ੁਰੂ ਕਰ ਦਿੱਤਾ। ਉਸਨੇ ਆਪਣੇ ਪਤੀ ਦੇ ਪਿੱਛੇ ਜਾਸੂਸ ਵੀ ਲਗਾ ਦਿੱਤਾ। ਜਾਸੂਸ ਨੇ 10 ਦਿਨਾਂ ਦੇ ਅੰਦਰ ਨੀਰਜ ਦੇ ਖਿਲਾਫ ਸਾਰੇ ਸਬੂਤ ਉਸਦੇ ਸਾਹਮਣੇ ਰੱਖ ਦਿੱਤੇ। ਇੱਕ ਦਿਨ ਉਸਨੇ ਨੀਰਜ ਅਤੇ ਉਸਦੇ ਪਿਤਾ ਦੀਆਂ ਗੱਲਾਂ ਸੁਣ ਲਈਆਂ, ਜਿਸ ਵਿੱਚ ਨੀਰਜ ਦਾ ਪਿਓ ਕਹਿ ਰਿਹਾ ਸੀ ਕਿ ਤੂੰ ਇਹ ਜਿਹੜਾ ਖੇਲ ਖੇਲ ਰਿਹਾ ਹੈ, ਕਿਤੇ ਤੇਰੇ 'ਤੇ ਭਾਰੀ ਨਾ ਪੈ ਜਾਵੇ। ਦੇਖ, ਕਿਰਨ ਕਿੰਨੀ ਚੰਗੀ ਤਰ੍ਹਾਂ ਘਰ ਸੰਭਾਲਦੀ ਹੈ। ਹੁਣ ਤੁਸੀਂ ਬੱਚੇ ਲਈ ਵੀ ਸੋਚੋ ਤੇ ਆਪਣੇ ਘਰ ਵੱਲ ਧਿਆਨ ਦੇਵੋ। ਇੱਥੇ ਉੱਥੇ ਭਟਕਣਾ ਬੰਦ ਕਰ ਦੇ। ਤਾਂ ਨੀਰਜ ਨੇ ਚਿੜਦੇ ਹੋਏ ਕਿਹਾ ਕਿ ਤੁਹਾਨੂੰ ਚਾਹੀਦੀ ਸੀ ਸਰਕਾਰੀ ਨੌਕਰੀ ਵਾਲੀ ਬਹੂ, ਤਾਂ ਤੁਹਾਨੂੰ ਮਿਲ ਗਈ। ਮੈਨੂੰ ਇੱਕ ਸੁੰਦਰ ਘਰਵਾਲੀ ਚਾਹੀਦੀ ਸੀ, ਉਸ ਨੂੰ ਮੈਂ ਹਾਸਿਲ ਕਰ ਲਿਆ ਹੈ। ਹੁਣ ਮੈਂ ਇਸ ਤੋਂ ਜ਼ਿਆਦਾ ਨਹੀਂ ਸੋਚਣਾ ਚਾਹੁੰਦਾ। ਇਹ ਸਭ ਸੁਣ ਕੇ ਕਿਰਨ ਪੂਰੀ ਤਰ੍ਹਾਂ ਹਿੱਲ ਗਈ ਅਤੇ ਕੁਝ ਸਮੇਂ ਲਈ ਆਪਣੇ ਆਪ ਨੂੰ ਸੰਭਾਲ ਨਾ ਪਾਈ। ਹੁਣ ਉਸ ਨੂੰ ਪਤਾ ਲੱਗ ਚੁੱਕਾ ਸੀ ਕਿ ਨੀਰਜ ਨੇ ਉਸਦੇ ਪੈਸਿਆਂ ਲਈ ਹੀ ਉਸ ਨਾਲ ਵਿਆਹ ਕੀਤਾ ਹੈ, ਬਾਕੀ ਉਹ ਰਸ਼ਮੀ ਨਾਲ ਆਪਣੀ ਜ਼ਿੰਦਗੀ ਬਤੀਤ ਕਰ ਰਿਹਾ ਹੈ। ਇੱਕ ਦਿਨ ਉਹ ਹਿੰਮਤ ਕਰਕੇ ਰਸ਼ਮੀ ਦੇ ਘਰ ਪਹੁੰਚ ਗਈ। ਉੱਥੇ ਜਾ ਕੇ ਰਸ਼ਮੀ ਨੂੰ ਸਾਰੇ ਸਬੂਤ ਤੇ ਸੱਚਾਈ ਦੱਸੀ। ਰਸ਼ਮੀ ਨੇ ਕਿਹਾ ਕਿ ਨੀਰਜ ਨੇ ਉਸ ਨੂੰ ਨਹੀਂ ਦੱਸਿਆ ਕਿ ਉਸ ਦਾ ਵਿਆਹ ਹੋ ਚੁੱਕਾ ਹੈ। ਉਹ ਤਾਂ ਕਹਿ ਰਿਹਾ ਹੈ ਕਿ ਉਸਦੇ ਪਿਤਾ ਜੀ ਉਸਦੇ ਵਿਆਹ ਤੋਂ ਨਾਰਾਜ਼ ਹਨ, ਇਸ ਲਈ ਉਹ ਅਲੱਗ ਆਪਣਾ ਜੀਵਨ ਬਤੀਤ ਕਰ ਰਹੇ ਹਨ। ਇਸ ਲਈ ਨੀਰਜ ਕਦੇ-ਕਦੇ ਆਪਣੇ ਪਿਤਾ ਜੀ ਨੂੰ ਮਨਾਉਣ ਦੀ ਕੋਸ਼ਿਸ਼ ਕਰਨ ਲਈ ਉਹਨਾਂ ਕੋਲ ਚਲਾ ਜਾਂਦਾ ਹੈ।
ਪਰ ਮੈਨੂੰ ਨਹੀਂ ਪਤਾ ਕਿ ਉਸਨੇ ਦੂਜਾ ਵਿਆਹ ਕਰਵਾਇਆ ਹੋਇਆ ਹੈ। ਉਸਨੇ ਮੈਨੂੰ ਧੋਖਾ ਦਿੱਤਾ ਹੈ। ਫਿਰ ਉਹ ਦੋਵੇਂ ਪੁਲਿਸ ਕੋਲ ਗਈਆਂ ਅਤੇ ਸਾਰੀ ਸੱਚਾਈ ਪੁਲਿਸ ਨੂੰ ਦੱਸੀ। ਪੁਲਿਸ ਨੇ ਨੀਰਜ ਨੂੰ ਗ੍ਰਿਫਤਾਰ ਕਰ ਲਿਆ। ਕਿਰਨ ਨੇ ਨੀਰਜ ਕੋਲੋਂ ਤਲਾਕ ਲੈ ਲਿਆ। ਹੁਣ ਸਭ ਕੁਝ ਬਰਬਾਦ ਹੋ ਚੁੱਕਾ ਸੀ। ਨੀਰਜ ਨਾ ਤਾਂ ਆਪਣੀ ਪਹਿਲੀ ਘਰਵਾਲੀ ਦਾ ਰਿਹਾ ਤੇ ਨਾ ਹੀ ਦੂਸਰੀ ਦਾ। ਕਿਰਨ ਦਾ ਸਹੁਰਾ ਇਹ ਸਦਮਾ ਬਰਦਾਸ਼ਤ ਨਾ ਕਰ ਸਕਿਆ ਤੇ ਉਸਨੂੰ ਲਕਵਾ ਮਾਰ ਗਿਆ। ਹੁਣ ਉਹ ਆਪਣੇ ਕਿਸੇ ਦੂਰ ਦੇ ਰਿਸ਼ਤੇਦਾਰਾਂ ਦੇ ਭਰੋਸੇ ਜ਼ਿੰਦਗੀ ਗੁਜ਼ਾਰ ਰਿਹਾ ਹੈ। ਤਿਜੋਰੀ ਵਿੱਚ ਪਏ ਰੁਪਏ ਵੀ ਹੁਣ ਉਹਨਾਂ ਦੇ ਕਿਸੇ ਕੰਮ ਨਹੀਂ ਆ ਰਹੇ। ਜਿਹੜੇ ਲੋਕ ਕਿਸੇ ਨੂੰ ਦੁਖੀ ਕਰਦੇ ਹਨ, ਕਿਸੇ ਦਾ ਇਸਤੇਮਾਲ ਕਰਨ ਦੀ ਕੋਸ਼ਿਸ਼ ਕਰਦੇ ਹਨ, ਉਹ ਆਪਣੀ ਜ਼ਿੰਦਗੀ ਵਿੱਚ ਕਦੇ ਵੀ ਸਫਲ ਨਹੀਂ ਹੁੰਦੇ। ਧੰਨਵਾਦ ਜੀ। ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਕਰਨਾ ਨਾ ਭੁੱਲਣਾ।